ਅਕਸਰ ਅਸੀਂ ਸੁਣਦੇ ਹਾਂ ਕਿ ਪੰਜਾਬੀਆਂ ਵੱਲੋਂ ਅਕਸਰ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਹਨ, ਪਰ ਕੁਝ ਇਦਾਂ ਦੇ ਕਿਸਾਨ ਵੀ ਹਨ ਜਿਨ੍ਹਾਂ ਵੱਲੋਂ ਕਿ ਲੱਖਾਂ ਰੁਪਏ ਦੇ ਗੰਨਿਆਂ ਦਾ ਰਸ ਦਾ ਲੰਗਰ ਲੋਹੜੀ ਵਾਲੇ ਦਿਨ ਲਗਾਇਆ ਜਾਂਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਕਿਸਾਨ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਪਿੰਡ ਕੋਟ ਮੀਆਂ ਸਾਹਿਬ ਸੰਤੋਖ ਸਿੰਘ ਦੇ ਨਾਂ ਵਜੋਂ ਜਾਣਿਆ ਜਾਂਦਾ ਹੈ। ਇਸ ਕਿਸਾਨ ਵੱਲੋਂ ਕਰੀਬ 50 ਤੋਂ 60 ਸਾਲ ਹੋ ਗਏ ਨੇ ਇਸ ਲੰਗਰ ਨੂੰ ਲਗਾਉਂਦਿਆਂ, ਜਿਸ ਵਿੱਚ ਉਹ ਫ੍ਰੀ ਲੋਕਾਂ ਨੂੰ ਬਾਲਟੀਆਂ, ਡੱਬੇ ਅਤੇ ਬਰਤਨਾਂ ਵਿੱਚ ਭਰ ਭਰ ਕੇ ਗੰਨੇ ਦਾ ਰਸ ਦਿੰਦੇ ਨੇ। ਉਹਨਾਂ ਵੱਲੋਂ ਕਿਸੇ ਨੂੰ ਵੀ ਕੋਈ ਨਹੀਂ ਮਨਾਹੀ ਕੀਤੀ ਜਾਂਦੀ, ਜੋ ਵੀ ਚਾਹੇ ਜਿੰਨਾ ਮਰਜ਼ੀ ਗੰਨੇ ਦਾ ਰਸ ਲੈ ਕੇ ਜਾ ਸਕਦਾ ਹੈ। ਜਾਣਕਾਰੀ ਦਿੰਦਿਆਂ ਹੋਇਆਂ ਕਿਸਾਨ ਨੇ ਦੱਸਿਆ ਕਿ ਅਸੀਂ ਖੇਤੀ ਕਰਦੇ ਹਾਂ ਅਤੇ ਦਸਵੰਧ ਕੱਢਦੇ ਹਾਂ। 50 ਤੋਂ 60 ਸਾਲ ਹੋ ਗਏ ਹਨ। ਪਹਿਲਾਂ ਬਲਦਾਂ ਨਾਲ ਗੰਨੇ ਦਾ ਰਸ ਕੱਢਦੇ ਸੀ, ਹੁਣ ਸਮਾਂ ਬਦਲ ਚੁੱਕਾ ਹੈ, ਹੁਣ ਇੰਜਣ ਨਾਲ ਹੀ ਕੱਢਦੇ ਹਾਂ ਅਤੇ ਕਿਸੇ ਨੂੰ ਕੋਈ ਮਨਾਹੀ ਨਹੀਂ ਹੈ। ਜਿਹੜਾ ਵੀ ਕੋਈ ਬਰਤਨ ਲੈ ਕੇ ਆਵੇ ਉਸ ਨੂੰ ਭਰ ਕੇ ਦਿੰਦੇ ਹਨ ਅਤੇ ਜਿੰਨੀ ਵਾਰੀ ਮਰਜ਼ੀ ਆ ਜਾਵੇ, ਅਸੀਂ ਕਿਸੇ ਨੂੰ ਵੀ ਮਨਾ ਨਹੀਂ ਕਰਦੇ। ਇਸ ਮੌਕੇ ਜਦੋਂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕੀ ਕਹਿਣਾ ਸੀ, ਤੁਹਾਨੂੰ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹਾਂਜੀ ਬਾਬਾ ਜੀ, ਆਪਣਾ ਨਾਮ?
ਸੰਤੋਖ ਸਿੰਘ।
ਤੇ ਬਾਬਾ ਜੀ, ਕਦੋਂ ਤੋਂ ਲਾ ਰਹੇ ਜੀ ਇਹ?
ਇਹ ਕੋਈ 50 ਕੁ ਸਾਲ ਹੋ ਗਏ।
ਕਿੱਦਾਂ ਬਾਬਾ ਜੀ ਇਹ ਸੂਝੀ ਹੋਈ?
ਇਹ ਮਹਾਰਾਜ ਕਿਲੇ ਵਾਲੇ ਜਾਣਨ, ਉਹਨਾਂ ਦੀ ਸਾਰੀ ਮਿਹਰ, ਮਹਾਰਾਜ ਨੌਸ਼ਹਿਰੇ ਵਾਲੇ।
ਜਿੱਥੇ ਬਾਬਾ ਜੀ ਇੰਨਾ ਮਤਲਬ 20-30 ਰੁਪਏ ਦਾ ਗਲਾਸ ਰੋਜ਼ ਤੇ ਚੱਲਣ ਡਿਆ, ਤੇ ਜਿੱਥੇ ਮਤਲਬ ਕਿਸਾਨ ਜੇ ਉਡੀਕਦੇ ਰਹਿੰਦੇ ਵੀ ਕਦੋਂ ਸਾਡੀ ਵਾਰੀ ਆਵੇ ਤੇ ਕਦੋਂ ਅਸੀਂ ਗੰਨਾ ਖੜੀਏ, ਤੁਹਾਡੀ ਮਤਲਬ ਇਹ ਕਿਵੇਂ ਮਤਲਬ ਹੋਇਆ?
ਹਾਂਜੀ, ਉਹਨਾਂ ਦੀ ਮਿਹਰ ਹੈ, ਸਾਡੇ ਨਹੀਂ ਕੋਈ ਗੱਲ, ਸਾਡੇ ਵੱਸ ਵਾਲੀ ਕੋਈ ਗੱਲ ਨਹੀਂ। ਉਹਨਾਂ ਨੇ ਅਸੀਂ ਲੋਹੀ ਦੇ ਗਏ ਹਾਂ ਤੇ ਉੱਥੇ ਗਏ ਹਾਂ ਤੇ ਉੱਥੇ ਉਹਨਾਂ ਮੋਹਰ ਲਾਈ ਆ ਉਦੋਂ ਦੀ, ਬੜੇ ਚਿਰ ਦੀ ਗੱਲ ਹੈ।
ਮਤਲਬ ਥੋੜ੍ਹੀ ਵਿਸਤਾਰ ਨਾਲ ਦੱਸੋ, ਮਤਲਬ ਕਿਵੇਂ ਤੁਸੀਂ ਉੱਥੇ ਗਏ ਤੇ ਪੂਰਾ ਮਤਲਬ ਹਿਸਾਬ।
ਉੱਥੇ ਗਏ ਹਾਂ ਅਸੀਂ ਤੇ ਲੋਹੀ ਪਈ ਖਾਵਾਂ ਪੀਵਾਂਗੇ, ਹਾਂਜੀ, ਦਰਸ਼ਨ ਮੇਲਾ ਸਾਧ ਸੰਗਤ ਦਾ ਕਰਾਂਗੇ।
ਨਾਲੇ ਸੇਵਕ ਨੇ ਉਹਨਾਂ ਦੇ।
ਹਾਂਜੀ, ਆਹੋ। ਤੇ ਉਹ ਅਸੀਂ ਗਏ ਅੱਗੇ ਤੇ ਕੀਰਤਨ ਹੋਣ ਡਿਆ ਸੀ, ਮਹਾਰਾਜ ਦੇ ਰਾਗੀ ਗਏ ਹਨ ਕੀਰਤਨ ਕਰਨ, ਤੇ ਮਹਾਰਾਜ ਅਜੇ ਪੰਡਾਲ 'ਚ ਨਹੀਂ ਹਨ ਆਏ। ਮਹਾਰਾਜ ਫਿਰ ਆਏ ਪੰਡਾਲ 'ਚ ਤੇ ਉਹ ਆਣ ਕੇ ਤੇ ਉਹਨਾਂ ਚਾਅ 'ਚ ਫਿਰ ਸੰਗਤ ਬੇਅੰਦਾਜ਼ ਸੀ। ਉਹਨਾਂ ਆਣ ਕੇ ਨਿਗਾਹ ਮਾਰੀ ਉੱਧਰ ਵੀ ਉੱਧਰ ਵੀ। ਉਹ ਆਖਣ ਲੱਗੇ ਵੀ ਇਹ ਕੀ ਕਿੱਧਰ ਆਈ ਹੈ ਸੰਗਤ ਇੰਨੀ, ਕੀ ਕਰਨ ਆਏ ਨੇ? ਗੋਪਾਲ ਸਿੰਘ ਗੜਵਈ ਹੁੰਦਾ ਸੀ ਮਹਾਰਾਜ ਦਾ। ਉਹ ਆਂਹਦੇ ਨੇ ਮਹਾਰਾਜ ਜੀ ਆਪ ਦੇ ਦਰਸ਼ਨ ਕਰਨ ਆਏ ਨੇ। ਆਂਹਦੇ ਨੇ ਅੱਜ ਸਾਡੇ ਦਰਸ਼ਨ ਨਹੀਂ ਹੋਣੇ ਇਹਨਾਂ ਨੂੰ, ਅੱਜ ਚਲੇ ਜਾਓ ਘਰਾਂ ਨੂੰ, ਅੱਜ ਦਿਹਾੜਾ ਕਿਹੜਾ? ਇਹ ਲੋਹੜੀ ਦਾ ਜੀ। ਹਾਂਜੀ, ਤੇ ਲੋਹੜੀ ਦੇ ਇਹ ਜਿਹਨਾਂ ਇਹਨਾਂ ਕਮਾਦ ਲਾਇਆ, ਬਾਹਾਂ ਖੜੀਆਂ ਕਰਨ, ਦੁਨੀਆ ਬੜੀਆਂ ਬਾਹਾਂ ਖੜੀਆਂ ਕੀਤੀਆਂ। ਤੇ ਇਹਨੇ ਆਖਿਆ ਜੀ ਮੈਂ 20 ਕਿੱਲੇ, ਕੋਈ 40 ਕਿੱਲੇ, ਕੋਈ 10 ਕਿੱਲੇ, ਕੋਈ 5 ਕਿੱਲੇ। ਤੇ ਉਹਨਾਂ ਆਖਿਆ ਵੀ ਜਾ ਕੇ ਲੰਗਰ ਲਾਓ। ਤੇ ਚੱਲ ਕੇ ਤੇ ਮੇਰਾ ਮਤਲਬ ਵੀ ਚੰਗੇ ਮਾੜੇ ਜਿਹੜੇ ਨੇ ਉਹ ਸਾਰੇ ਇੱਕੋ ਜਿਹੇ ਰਹਿਣ, ਸਾਰੇ ਖੀਰਾਂ ਖਾਣ। ਇਹ ਬੜਾ ਵੱਡਾ ਦਾਨ ਜਿਹੜਾ ਮਾਘੀ ਦਾ ਦਾਨ, ਇਹ ਤੋਂ ਬਾਕੀ ਸਭ ਥੱਲੇ ਚੀਜ਼ਾਂ। ਹਾਂਜੀ, ਤੇ ਉਹ ਅਸੀਂ ਨਹੀਂ ਉੱਠੇ ਇੱਥੋਂ। ਮੁੜ ਕੇ ਮਾਲਕ ਨੇ ਸਾਡੇ ਤੇ ਕੀ ਕਿਰਪਾ ਕੀਤੀ, ਇਹੋ ਕਿਰਨਾਂ ਮਾਰੀਆਂ, ਅਸੀਂ ਤੇ ਵੈਰਾਗੀ ਹੋ ਗਏ, ਰੋਣ ਲੱਗ ਪਏ ਅਸੀਂ। ਹਾਂਜੀ, ਆਂਹਦੇ ਨੇ ਉੱਠੋ ਤਾਂ ਰੋਵੋ ਨਾ, ਜਾ ਕੇ ਤੇ ਲੰਗਰ ਲਾਓ। ਅਸੀਂ ਬਣਾ ਕੇ ਤੇ ਉਦੋਂ ਦਾ ਇਹ ਕੰਮ ਚੱਲਦਾ ਜੀ। ਉਦੋਂ ਡੰਗਰਾਂ ਦੀ ਵਾਹੀ ਹੁੰਦੀ ਸੀ ਢੱਗੇ 'ਚ ਉੱਤੇ ਆਣ ਕੇ ਫਿਰ।
ਉਦੋਂ ਡੰਗਰਾਂ ਨਾਲ ਕੱਢ ਕੇ
ਆਹ, ਡੰਗਰਾਂ ਨਾਲ। ਤੇ ਹੁਣ ਮਿਹਰ ਆ ਮਹਾਰਾਜ ਦੀ, ਮਾਲਕ ਨੇ ਜਨਰੇਟਰ ਦਿੱਤਾ, ਆਪਦੀ ਬੱਤੀ ਆਉਂਦੀ ਹੈ ਤੇ ਚਲਾਈ ਦਾ ਕੰਮ।
ਕਿੰਨੇ ਵਜੇ ਤੋਂ ਬਾਬਾ ਜੀ ਚਾਲੂ ਕੀਤਾ ਤੇ ਕਿੰਨੇ ਵਜੇ ਤੱਕ ਇਹ ਚੱਲੂਗਾ?
ਇਹ 9 ਵਜੇ ਚਾਲੂ ਹੋਇਆ।
ਕਦੋਂ ਤੱਕ ਚੱਲੂਗਾ?
ਹਾਂਜੀ, ਜਿੰਨਾ ਚਿਰ ਆਉਂਦੇ ਰਹਿੰਦੇ ਲੋਕੀ ਚੱਲਦਾ ਰਹੇਗਾ ਕੰਮ।
ਜਿੰਨਾ ਚਿਰ ਆਉਣਗੇ ਓਨਾ ਚਿਰ ਹੀ।
ਆਹ।
ਬਾਬਾ ਜੀ, ਇਹ ਮਤਲਬ ਹਰ ਸਾਲ ਰੋਹ ਤੇ ਕਿ ਜਾਂ ਮਤਲਬ ਪਕੌੜੇ ਦਾ ਵੀ ਨਾਲ ਲਾਉਂਦੇ ਹੋ?
ਪਕੌੜਿਆਂ ਦਾ ਐਤਕਾਂ ਲਾਇਆ, ਅੱਗੇ ਲਾਇਆ ਸੀ ਇੱਕ ਵਾਰੀ ਤੇ ਲੋਕੀ ਟੋਕਰੀਆਂ 'ਚ ਆਪੇ ਹੀ ਖੜ ਖੜ ਖਾਈ ਜਾਂਦੇ ਹਨ ਜਿਹੜੇ ਆਉਂਦੇ ਹਨ। ਤੇ ਫਿਰ ਸਾਨੂੰ ਬੜੀ ਗਲਿਆਨਤ ਆਈ, ਮੈਂ ਕਿਹਾ ਵੀ ਇਹ ਕੰਮ ਗਲਤ ਆ। ਤੇ ਐਤਕਾਂ ਇਹਨਾਂ ਮੁੰਡਿਆਂ ਨੂੰ ਆਖਿਆ ਵੀ ਜੇ ਤੇ ਕੋਲ ਖਲੋਣਾ ਹੈ ਤੇ ਫਿਰ ਠੀਕ ਆ, ਫਿਰ ਚੱਲਦਾ ਰਹੇਗਾ ਕੰਮ। ਤੇ ਹੁਣ ਹੁੰਦਾ ਹੀ ਆ, ਫੌਜੀ ਸਾਡਾ ਇਹਨੇ ਲਾਇਆ ਸੀ ਤੇ ਆਪੇ ਡਿਆ ਸੀ ਹੁਣ ਤਾਂ ਪਾਪਾ ਤੇ।
ਤੇ ਰੋਹ ਦਾ ਬਾਬਾ ਜੀ ਕੋਈ ਲਿਮਟ ਰੱਖੀ ਕਿ ਜਾਂ ਕੋਈ ਹੱਦ ਬੰਨ੍ਹਿਆ ਕੋਈ ਨਹੀਂ?
ਨਹੀਂ, ਲਿਮਟ ਕੋਈ ਨਹੀਂ।
ਲਿਮਟ ਕੋਈ ਨਹੀਂ।
ਹਾਂ।
ਜਿੰਨੀ ਮਰਜ਼ੀ ਕਰ ਸਕਦੇ।
ਜਿੰਨੀ ਮਰਜ਼ੀ ਖਾਏ।
ਕੋਈ ਤੋਲਮੀ ਨਹੀਂ ਹੋਊਗੀ।
ਅੱਗੇ ਇੱਕ ਭਾਗੋਵਾਲੋਂ ਆਇਆ ਸੀ ਮੁੰਡਾ, ਤਾਂ ਕਹਿੰਦਾ ਮੈਂ ਆਇਆ ਤੇ ਉੱਥੇ ਦੋ ਤਿੰਨ ਬੰਦੇ ਹਨ, ਉਹ ਦੋ ਤਿੰਨ ਵਾਰੀ ਲੈ ਗਏ ਨੇ। ਹੁਣ ਸਾਨੂੰ ਕੀ ਇੱਥੇ ਪਤਾ ਲੱਗੇ, ਸਾਨੂੰ ਕੀ ਪਤਾ ਲੱਗਦਾ?
ਉਹਨਾਂ
ਹਾਂ, ਤੇ ਅਸੀਂ ਵੀ ਆਏ ਆ ਨਵੇਂ, ਆਂਦਾ ਉੱਥੋਂ ਜਿੰਨੀ ਮਰਜ਼ੀ ਲੈ ਆਓ ਜਾ ਕੇ, ਉਹ ਆ ਕੇ ਲੈ ਗਏ। ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ।
ਬਾਬਾ ਜੀ, ਆਪਣਾ ਨਾਮ?
ਸੰਤੋਖ ਸਿੰਘ।
ਤੇ ਬਾਬਾ ਜੀ, ਇਹ ਮਤਲਬ ਇਹਨਾਂ ਦੇ ਬਾਬਾ ਵੱਲੋਂ ਇਸ ਇਲਾਕੇ 'ਚ ਲਾਇਆ ਜਾਂਦਾ ਰੋਹ ਦਾ ਲੰਗਰ ਕਿ ਜਾਂ ਹੋਰ ਵੀ ਇਲਾਕੇ 'ਚ ਚੱਲਦਾ ਵਾ?
ਸਾਡੇ ਤੇ ਅਜੇ ਇਹੋ ਹੀ ਲਾਉਂਦੇ ਨੇ, ਹੋਰ ਤੇ ਨਹੀਂ ਲਾਉਂਦੇ ਵੇਖੇ। ਇਹ ਤਾਂ 40-50 ਸਾਲ ਤੋਂ ਲਾਉਂਦੇ ਨੇ। ਪਹਿਲਾਂ ਢੱਗਿਆਂ ਨਾਲ ਰੋਹ ਕੱਢ ਕੇ ਦਿੰਦੇ ਸੀ, ਬੌਲਦਾਂ ਨਾਲ, ਤੇ ਹੁਣ ਇਹਨਾਂ ਜਨਰੇਟਰ ਰੱਖਿਆ ਤੇ ਜਨਰੇਟਰ ਦਾ ਇਹਨਾਂ ਦੇ ਮਹਾਰਾਜ ਦੀ ਕਿਰਪਾ ਇਹਨਾਂ ਦੇ, ਚਲੋ ਮਹਾਰਾਜ ਹੀ ਕਰਾਉਣ ਡਿਆ ਸਭ ਕੁਝ।
ਉਹੀ ਕਰਾਉਂਦਾ ਉਹੀ।
ਹਾਂਜੀ।
ਸਾਡੀ ਕੋਈ ਨਹੀਂ।
ਹੋਰ ਬਹਾਦਰੀ ਨਹੀਂ ਕੋਈ ਵੀ, ਮਹਾਰਾਜ ਜਿਹਦੇ ਤੇ ਰਹਿਮ ਹੋਏ ਉਹਦੇ ਤੇ ਇਹ ਸੇਵਾ ਲੱਗਦੀ ਹੈ।
ਤੇ ਬਾਬਾ ਜੀ, ਹੋਰ ਜੇ ਕਿਸਾਨਾਂ ਵੱਲੋਂ ਲਾਇਆ ਜਾਂਦਾ, ਮਤਲਬ ਕਮਾਦ ਲਾਇਆ ਜਾਂਦਾ ਕਿ ਉਹ 10 ਕਿੱਲੇ 20 ਕਿੱਲੇ ਲਾਇਆ ਜਾਂਦਾ ਵਾ।
ਹਾਂਜੀ।
ਉਹਨਾਂ ਦੀ ਮਤਲਬ ਉਡੀਕ ਰਹਿੰਦੀ ਜਾਂ ਲੇਬਰ ਦਾ ਜਾਂ ਕਿੱਦਾਂ ਕਰਕੇ, ਤੇ ਉਹਨਾਂ ਦੇ ਮਤਲਬ ਵਾਰੀ ਆਉਣ ਦੀ ਉਡੀਕ ਰਹਿੰਦੀ ਆ ਤੇ ਮਤਲਬ ਆਪਾਂ ਜਿਹੜਾ ਗੰਨਾ ਜਿਹੜਾ ਮਿਲ ਦੇ ਵਿੱਚ ਖੜੀਏ।
ਹਾਂਜੀ।
ਇਹਨਾਂ ਵੱਲੋਂ ਐਡੀ ਸੇਵਾ ਕੀਤੀ ਹੈ, ਤੁਸੀਂ ਕਿੱਦਾਂ ਵੇਂਹਦੇ ਜੀ?
ਕੀ ਜੀ?
ਮਤਲਬ ਕਿਸਾਨਾਂ ਵੱਲੋਂ 10 ਕਿੱਲੇ 20 ਕਿੱਲੇ ਲਾਇਆ ਜਾਂਦਾ, ਉਹਨਾਂ ਵੱਲੋਂ ਇਹੋ ਜਿਹੀ ਸੇਵਾ ਨਹੀਂ ਕੀਤੀ ਜਾਂਦੀ।
ਹਾਂਜੀ। ਨਹੀਂ, ਆ ਨਹੀਂ ਕਰਦੇ ਉਹ। ਇਹ ਇਹਨਾਂ ਦੀ ਭਾਵਨਾ ਵਾ, ਭਾਵਨਾ ਮਹਾਰਾਜ ਨੇ ਬਣਾਈ ਹੈ ਇਹਨਾਂ ਦੀ।
ਤੁਸੀਂ ਵੀ ਖੈਰ ਦੇਖਿਆ ਹੋਣਾ ਆਮ ਜਿੱਦਾਂ ਪਬਲਿਕ ਦੇ ਵਿੱਚ ਇੱਕ ਅੱਧਾ ਕਿ ਕਿਸਾਨ ਦਾ ਗੰਨਾ ਟੁੱਟ ਜਾਂਦਾ, ਉਹ ਮਤਲਬ ਕੰਮ ਜਿਹੜਾ ਲਫੜਾ ਵੱਧ ਜਾਂਦਾ ਵਾ।
ਹਾਂਜੀ। ਹਾਂ।
ਇਹਨਾਂ ਵੱਲੋਂ ਐਡਾ ਦੁਰਲੱਭ ਉਪਰਾਲਾ ਕੀਤਾ ਜਾਂਦਾ, ਇਹ ਕਿਵੇਂ ਦੇਖਦੇ ਹੋ?
ਇਹਨਾਂ ਦਾ ਤਾਂ ਮਹਾਰਾਜ ਨੇ ਇਹਨਾਂ ਨੂੰ ਕਦੀ ਇਹਨਾਂ ਮੋੜਿਆ ਹੀ ਨਹੀਂ ਕਿਸੇ ਨੂੰ ਤੇ, ਜਿਹੜਾ ਮਰਜ਼ੀ ਆ ਜੇ।
ਮਤਲਬ ਕਿਸੇ ਜਾਤ ਬੰਦੇ ਦਾ ਕੋਈ ਵਤੀਰਾ ਨਹੀਂ ਕੀਤਾ?
ਨਾ ਨਾ, ਕਿਸੇ ਦਾ ਨਹੀਂ। ਉਹ ਈਸਾਈ ਆ ਜੇ, ਜੱਟ ਆ ਜੇ, ਚਮਾਰ ਆ ਜੇ, ਜਿਹੜਾ ਮਰਜ਼ੀ ਆ ਜੇ।
ਮਤਲਬ ਅਨਲਿਮਟਿਡ ਖਵਾ ਕੇ ਕਰ ਸਕਦਾ ਕੋਈ ਰੋਕ।
ਹਾਂ, ਹਰ ਇੱਕ ਗੁਰੂ ਨਾਨਕ ਵਾਲਾ ਮੇਲਾ ਇਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਘਬੀਰ ਸਿੰਘ, ਐਕਸ ਸਰਵਿਸਮੈਨ, ਫੌਜੀ ਰਿਟਾਇਰ।
ਇਹ ਮੇਰੇ ਚਾਚਾ ਜੀ ਨੇ ਸੰਤ ਜੀ, ਜਿਨ੍ਹਾਂ ਤੇ ਬੜੀ ਬਾਬੇ ਕਿਲੇ ਵਾਲੇ ਦੀ ਕਿਰਪਾ ਹੈ, ਜੋ ਕਿ ਮਹਾਰਾਜ ਕਿਲੇ ਵਾਲੇ ਨੇ ਲੰਗਰ ਦੀ ਸੇਵਾ ਵੱਲੋਂ ਰੋਹ ਦਾ ਲੰਗਰ ਵਾਸਤੇ ਸੇਵਾ ਵਾਸਤੇ ਬਚਨ ਕੀਤੇ ਸੀ ਤੇ ਇਹ ਉਹਨਾਂ ਦੇ ਬਚਨ ਨੂੰ ਮਤਲਬ ਨਿਭਾ ਰਹੇ ਨੇ। ਤੇ ਹਰ ਸਾਲ ਇਹ ਜਿਹੜਾ ਮਤਲਬ ਮਾਘੀ ਦੇ ਟਾਈਮ ਤੇ ਸਾਰੇ ਕੋਈ ਵੀ ਆਏ ਇੱਥੋਂ ਆ ਕੇ ਰੋਹ ਦੀ ਸੇਵਾ ਜਿਹੜੀ ਆ ਕਰਦੇ ਨੇ ਤੇ ਬਹੁਤ ਕਿਲੇ ਵਾਲੇ ਦੀ ਇਹਨਾਂ ਤੇ ਕਿਰਪਾ ਹੈ ਸਾਡੇ ਪਰਿਵਾਰ ਤੇ।
ਬਾਬਾ ਜੀ, ਇਹ ਇਲਾਕੇ ਦੇ ਵਿੱਚ ਇਹ ਬਾਬਾ ਜੀ ਲਾਉਂਦੇ ਜਾਂ ਹੋਰ ਵੀ ਇੱਥੇ ਕੋਈ ਲਾਉਂਦੇ?
ਨਹੀਂ, ਹੋਰ ਲਾਗੇ ਕੋਈ ਇਸ ਇਲਾਕੇ ਵਿੱਚ ਕੋਈ ਨਹੀਂ ਸੇਵਾ ਕਰਦਾ।
ਲਾਗੇ ਤੱਕ ਦੂਰ ਦੂਰ ਤੱਕ ਕਿਤੇ ਨਹੀਂ?
ਨਹੀਂ ਜੀ, ਇਹ ਭਾਗੋਵਾਲ ਤੱਕ, kalanaur, ਜੋ ਵੀ ਆਏ, ਜਿੱਥੋਂ ਵੀ ਆਏ, ਸਾਰਿਆਂ ਨੂੰ ਇਹ ਮਤਲਬ।
ਆਮ ਲੋਕਾਂ ਨੂੰ ਕਮਾਦ ਵਗੈਰਾ ਤੇ ਇੱਥੇ ਕਾਫੀ ਲਗਾਏ ਜਾਂਦੇ ਹੋਣੇ।
ਆਮ ਲੋਕਾਂ ਦੇ ਕਮਾਦ ਤੇ ਬਹੁਤ ਨੇ, ਪਰ ਸੇਵਾ ਇਹਨਾਂ ਵਰਗੀ ਕਿਸੇ ਨੇ ਨਹੀਂ ਕੀਤੀ।
ਇਹੋ ਜਿਹੀ ਸੇਵਾ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ, ਇਹ ਸੇਵਾ ਜੀ ਬਹੁਤ ਮਹਾਨ ਸੇਵਾ, ਮਹਾਰਾਜ ਕਿਲੇ ਵਾਲੇ ਦੀ ਬਖਸ਼ਿਸ਼ ਹੈ ਇਹਨਾਂ ਤੇ, ਇਹ ਤਾਂ ਕਰਕੇ ਸੇਵਾ ਹੋ ਰਹੀ ਹੈ। ਤੇ ਹੁਣ ਇਹ ਪਕੌੜਿਆਂ ਦਾ ਲੰਗਰ ਵੀ, ਚਾਹ ਦਾ ਲੰਗਰ ਵੀ ਨਾਲ ਸ਼ੁਰੂ ਕਰ ਦਿੱਤਾ ਇਹਨਾਂ ਨੇ।